ਤਸਵੀਰਾਂ ਤੁਹਾਨੂੰ ਦਿਖਾ ਦਈਏ ਸਾਹਨੀ ਪਿੰਡ ਦੀਆਂ, ਜਿੱਥੇ ਉਸ ਖੇਤ ਵਿੱਚ ਮੌਜੂਦ ਹੈ ਜਿੱਥੇ 8 ਫੁੱਟ ਦੇ ਕਰੀਬ ਜਿਹੜਾ ਟੋਇਆ ਪਿਆ।
2:40 ਤੇ ਇੱਕ ਵੱਡਾ ਧਮਾਕਾ ਹੋਇਆ ਤੇ ਅਸੀਂ ਕੋਠਿਆਂ ਤੇ ਚੜ੍ਹ ਕੇ ਦੇਖਿਆ, ਨਾਲ ਦੇ ਖੇਤ 'ਚ ਤੁਸੀਂ ਦਿਖਾ ਪਾਓਗੇ ਅੱਗ ਲੱਗ ਗਈ। ਅਸੀਂ ਦੂਰੋਂ ਜ਼ੂਮ ਕਰਕੇ ਵੀਡੀਓ ਬਣਾਈ ਜਦੋਂ ਅੱਗ ਲੱਗੀ। ਡਰੋਨ ਨਾਲ ਬੰਬ ਸੁੱਟਿਆ। ਇਹ ਬੰਬ ਜਿਹੜਾ ਵੀ ਆਇਆ ਚੱਲਿਆ, ਇਹ ਨਹੀਂ ਕਿ ਡਿਸਫਿਊਜ਼ ਹੋ ਗਿਆ, ਇਹ ਚੱਲਿਆ, ਪੂਰਾ ਧਮਾਕਾ ਹੋਇਆ।
ਅਸੀਂ ਇਸ ਵਕਤ ਮੌਜੂਦ ਹਾਂ ਫਗਵਾੜਾ ਦੇ ਪਿੰਡ ਸਾਹਨੀ ਵਿਖੇ, ਜਿੱਥੇ ਤੜਕਸਾਰ ਇੱਕ ਧਮਾਕਾ ਹੋਇਆ। ਧਮਾਕੇ ਤੋਂ ਬਾਅਦ ਜਿਹੜਾ 8 ਫੁੱਟ ਦੇ ਕਰੀਬ ਜਿਹੜਾ ਖੇਤਾਂ ਦੇ ਵਿੱਚ ਪਾੜ ਪਿਆ, ਜਿਹੜਾ ਡੂੰਘਾ ਟੋਇਆ ਪਿਆ। ਤਸਵੀਰਾਂ ਤੁਹਾਨੂੰ ਦਿਖਾ ਦਈਏ ਸਾਹਨੀ ਪਿੰਡ ਦੀਆਂ, ਜਿੱਥੇ ਉਸ ਖੇਤ ਵਿੱਚ ਮੌਜੂਦ ਹੈ ਜਿੱਥੇ 8 ਫੁੱਟ ਦੇ ਕਰੀਬ ਜਿਹੜਾ ਟੋਇਆ ਪਿਆ। ਦੱਸਦੇ ਪਏ ਆ ਕਿ ਧਮਾਕਾ ਹੋਇਆ, ਕਾਫੀ ਆਵਾਜ਼ ਆਈ ਹੈਗੀ ਆ। ਆਲੇ ਦੁਆਲੇ ਦੇ ਜਿਹੜੇ ਕਈ ਕਿਲੋਮੀਟਰ ਦੇ ਪਿੰਡ ਆ, ਉਹਨਾਂ ਦੇ ਜਿਹੜੇ ਆ ਤਾਕੀ ਦਰਵਾਜ਼ੇ ਜਿਹੜੇ ਆ, ਉਹ ਉੱਥੇ ਤੱਕ ਇਹ ਅਸਰ ਕੀਤਾ ਹੈਗਾ। ਸਾਡੇ ਨਾਲ ਕੁਝ ਪਿੰਡ ਵਾਸੀ ਵੀ ਮੌਜੂਦ ਹੈ ਜਿਹੜੇ ਮੌਕੇ ਤੇ ਖੜੇ ਆ। ਕਿਸਾਨ ਆਗੂ ਬਾਜਵਾ ਸਾਹਿਬ, ਬਾਜਵਾ ਸਾਹਿਬ, ਤੁਹਾਡੇ ਪਿੰਡ ਦੇ ਲਾਗੇ ਜਿਹੜਾ ਇਹ ਦੇਖਦੇ ਪਏ ਆ ਸਾਰਾ ਹੋਇਆ ਹੈਗਾ, ਕਿੰਨੇ ਕੁ ਵਜੇ ਦੀ ਇਹ ਸਾਰੀ ਘਟਨਾ ਹੈਗਾ ਤੇ ਇਹ ਜਿਹੜਾ ਪਿੰਡ ਹੈ ਸਾਹਨੀ ਦੇ ਵਿੱਚ ਹੀ ਪੈਂਦਾ?
ਦੇਖੋ ਜੀ, 2:40 ਕੁ ਮਿੰਟ ਤੇ ਇੱਕ ਬਹੁਤ ਵੱਡਾ ਧਮਾਕਾ ਹੋਇਆ। ਸਾਡਾ ਲਾਗੇ ਹੀ ਪਿੰਡ ਹੈ, ਇਹ ਸਾਹਨੀ ਪਿੰਡ ਦਾ ਖੇਤ ਹੈ ਜਿੱਥੇ ਧਮਾਕਾ ਹੋਇਆ। ਇਸ ਪਾਸੇ ਖਲਿਆਣ ਪਿੰਡ ਹੈ, ਇਸ ਪਾਸੇ ਸਾਹਨੀ ਪਿੰਡ ਹੈ, ਇੱਧਰ ਨਸੀਰਾਬਾਦ ਤੇ ਇੱਧਰ ਮਲਕਪੁਰ। 2:40 ਤੇ ਇੱਕ ਵੱਡਾ ਧਮਾਕਾ ਹੋਇਆ ਤੇ ਅਸੀਂ ਕੋਠਿਆਂ ਤੇ ਚੜ੍ਹ ਕੇ ਦੇਖਿਆ, ਨਾਲ ਦੇ ਖੇਤ 'ਚ ਤੁਸੀਂ ਦਿਖਾ ਪਾਓਗੇ ਅੱਗ ਲੱਗ ਗਈ। ਅਸੀਂ ਦੂਰੋਂ ਜ਼ੂਮ ਕਰਕੇ ਵੀਡੀਓ ਬਣਾਈ ਜਦੋਂ ਅੱਗ ਲੱਗੀ, ਔਰ ਇੰਨਾ ਕੁ ਜ਼ਿਆਦਾ ਧਮਾਕਾ ਹੋਇਆ, ਇੰਨਾ ਜ਼ਿਆਦਾ ਧਮਾਕਾ ਹੋਇਆ ਕਿ ਆਲੇ ਦੁਆਲੇ ਇੱਥੋਂ ਘੱਟੋ ਘੱਟ 2 ਕਿਲੋਮੀਟਰ ਡੇਢ ਹੈ, ਔਰ ਪਿੰਡ ਦੇ ਜਾਂ ਪੂਰੇ ਘਰਾਂ ਦੀਆਂ ਤਾਕੀਆਂ ਦਰਵਾਜ਼ੇ ਇਦਾਂ ਹੋਏ ਕਿ ਜਿੱਦਾਂ ਕੋਲ ਹੀ ਡਿੱਗਿਆ। ਇਹ ਕੋਈ ਇਦਾਂ ਦੀ ਚੀਜ਼ ਸੀਗੀ, ਇਹ ਨਹੀਂ ਪਤਾ ਡਰੋਨ ਨਾਲ ਬੰਬ ਸੁੱਟਿਆ। ਇਹ ਬੰਬ ਜਿਹੜਾ ਵੀ ਆਇਆ ਚੱਲਿਆ, ਇਹ ਨਹੀਂ ਕਿ ਡਿਸਫਿਊਜ਼ ਹੋ ਗਿਆ, ਇਹ ਚੱਲਿਆ, ਪੂਰਾ ਧਮਾਕਾ ਹੋਇਆ। ਪਰਮਾਤਮਾ ਦੀ ਇਹ ਕਿਰਪਾ ਰਹੀ ਕਿ ਇਹ ਖੱਤੇ ਦੇ ਵਿੱਚ ਡਿੱਗ ਪਿਆ। ਜੇ ਖੁਦਾ ਨਾ ਖਾਸਤਾ ਇਹ ਕਿਸੇ ਪਿੰਡ ਤੇ ਡਿੱਗਦਾ ਤੇ ਇਹ ਸਾਡੇ ਏਰੀਆ ਦਾ ਬਹੁਤ ਵੱਡਾ ਨੁਕਸਾਨ ਹੋਣਾ ਸੀਗਾ। ਇਹ ਸਤਿਗੁਰ ਨੇ ਕਿਰਪਾ ਕੀਤੀ ਕਿ ਇਹ ਖੱਤਿਆਂ ਦੇ ਵਿੱਚ ਡਿੱਗ ਪਿਆ ਔਰ ਸਾਰੇ ਪਿੰਡਾਂ, ਚੌਂ ਪਿੰਡਾਂ ਦੇ ਸੈਂਟਰ 'ਚ ਡਿੱਗ ਪਿਆ।
ਅੱਛਾ, ਕਿੰਨੇ ਕੁ ਰਿਹਾਇਸ਼ ਕਿੰਨੇ ਕੁ ਦੂਰ ਹੈ ਇਸ ਖੱਤਿਆਂ ਤੋਂ?
ਇੱਥੋਂ ਜੀ ਤੁਸੀਂ ਦੇਖ ਲਓ, ਇਹ ਹੈਗੀ ਏ ਕੋਈ ਪੌਣਾ ਕੁ ਕਿਲੋਮੀਟਰ, ਇੱਧਰ ਕਿਲੋਮੀਟਰ ਹੈ, ਸਵਾ ਕੁ ਕਿਲੋਮੀਟਰ ਇੱਧਰ, ਕੋਈ ਉਹੀ 1.5 ਔਰ ਪੌਣੇ ਕਿਲੋਮੀਟਰ ਦੇ ਚਾਰੇ ਪਿੰਡ ਚਾਰੇ ਪਾਸੇ ਨੇ ਜੀ।
ਅੱਛਾ, ਜਿਹੜਾ ਧਮਾਕਾ ਹੋਇਆ ਸੀਗਾ, ਆਲੇ ਦੁਆਲੇ ਪਿੰਡਾਂ ਦੇ ਵਿੱਚ ਵੀ ਇਹਦੀ ਆਵਾਜ਼ ਸੁਣੀ ਹੈ, ਤਾਕੀਆਂ ਦਰਵਾਜ਼ੇ ਜਿਵੇਂ ਦੱਸਦੇ ਪਏ ਆ, ਉਹ ਵੀ ਖੜਕੇ ਹੈਗੇ ਤੁਹਾਡੇ?
ਬਹੁਤ ਜ਼ੋਰ ਨਾਲ ਖੜਕੇ, ਲੋਕ ਘਰਾਂ ਚੋਂ ਬਾਹਰ ਨਿਕਲ ਆਏ ਔਰ ਤੁਰੰਤ 5 ਤੋਂ 7 ਮਿੰਟ ਬਾਅਦ ਹੀ ਉਹ ਜਿਹੜਾ ਹੂਟਰ ਵਾਲਾ ਜਹਾਜ਼ ਆਉਂਦਾ ਹੈ, 5 ਤੋਂ 7 ਮਿੰਟ ਬਾਅਦ ਹੀ ਉਹ ਗਿਆ ਇੱਧਰ ਨੂੰ, 5-7 ਮਿੰਟਾਂ ਬਾਅਦ ਇੱਧਰ ਆ ਗਿਆ। ਉਹਨੇ ਪੂਰੇ ਜ਼ੋਰ ਨਾਲ ਹੂਟਰ, ਔਰ ਲਾਈਟ ਆਈ 12:30 ਔਰ ਫੇਰ ਲਾਈਟ ਚੱਲ ਗਈ ਉਸੇ ਵੇਲੇ।
ਬਲੈਕ ਆਊਟ ਹੋਇਆ ਸੀ?
ਬਲੈਕ ਆਊਟ ਹੋਇਆ ਸੀਗਾ। ਪਹਿਲਾਂ 8:30 ਵਜੇ ਚੱਲ ਗਈ ਲਾਈਟ, ਮੁੜ ਕੇ 12:30 ਆਈ, ਉਸ ਤੋਂ ਬਾਅਦ ਜਦੋਂ ਇਹ ਧਮਾਕਾ ਹੋਇਆ ਲਾਈਟ ਫੇਰ ਚੱਲ ਗਈ ਜੀ।
ਅੱਛਾ ਜੀ, ਤੇ ਸਵੇਰੇ ਜਦੋਂ ਤੁਸੀਂ ਕਿੰਨੇ ਕੁ ਵਜੇ ਫਿਰ ਇੱਥੇ ਆਏ ਆ, ਪੁਲਿਸ ਪ੍ਰਸ਼ਾਸਨ ਆਇਆ ਜਾਂ ਮਿਲਟਰੀ ਦੇ ਜਿਹੜੇ ਟੀਮਾਂ ਕੋਈ ਪਹੁੰਚਿਆ ਇੱਥੇ?
ਦੇਖੋ ਜੀ, 2:40 ਤੇ ਇਹ ਕੰਮ ਹੋਇਆ।
ਔਰ 2:52 ਕੁ ਮਿੰਟ ਤੇ SHO Rawalpindi major Singh ਨਾਲ ਮੇਰੀ ਗੱਲ ਹੋਈ ਕਿ ਮੇਜਰ ਸਿੰਘ, ਮੈਂ SHO ਸਾਹਿਬ ਵੀ ਸਾਡੇ ਏਰੀਏ 'ਚ ਇੱਕ ਧਮਾਕਾ ਹੋਇਆ, ਤੁਹਾਨੂੰ ਕੁਝ ਪਤਾ ਹੈ? ਜੇ ਕਹੋਗੇ ਤਾਂ ਮੈਂ ਤੁਹਾਨੂੰ ਰਿਕਾਰਡਿੰਗ ਵੀ ਦੇ ਦਿਆਂਗਾ। ਉਹਨਾਂ ਨੇ ਮੇਰੇ ਨਾਲ ਗੱਲਬਾਤ ਕੀਤੀ, ਰਾਬਤਾ ਕੀਤਾ, ਕਹਿੰਦੇ ਮੈਂ ਫਾਇਰ ਬ੍ਰਿਗੇਡ ਦੀ ਗੱਡੀ ਲੈ ਕੇ ਪਹੁੰਚ ਗਿਆ ਉੱਥੇ ਜੀ, ਤੇ ਘੱਟੋ ਘੱਟ ਜਿਹੜੀ ਅੱਗ ਲੱਗੀ ਸੀਗੀ ਨਾੜ ਨੂੰ, ਉਹਨਾਂ ਅੱਗ ਬੁਝਾਤੀ। ਰਾਵਲਪਿੰਡੀ ਵਾਲਾ SHO time ਨਾਲ ਪਹੁੰਚ ਗਿਆ, ਬਾਕੀ ਕੋਈ ਮਿਲਟਰੀ ਜਾਂ ਹੋਰ ਬੰਦਾ ਨਹੀਂ ਆਇਆ। ਫਿਰ ਜਿੱਦਾਂ ਜਿੱਦਾਂ ਦਿਨ ਚੜ੍ਹਦਾ ਗਿਆ, ਲੋਕ ਆਉਂਦੇ ਗਏ, ਲੋਕ ਸੌਵਾਂ ਦੇ ਹਿਸਾਬ ਨਾਲ ਆਏ। ਤੁਸੀਂ ਹੁਣ ਵੀ ਕੈਮਰਾ ਘੁਮਾ ਦਿਓ, ਹੁਣ ਵੀ 100-150 ਬੰਦਾ ਖੜ੍ਹਾ ਹੈ। ਔਰ ਇਹ ਇੱਕ ਮੰਦਭਾਗੀ ਘਟਨਾ ਹੈ। ਜਿਹੜੇ ਲੋਕ ਕਹਿੰਦੇ ਜੰਗ, ਜੰਗ ਨਹੀਂ ਹੋਣੀ ਚਾਹੀਦੀ। ਜਿਹੜੀ ਜੰਗ ਹੈ ਦੋਨਾਂ ਦੇਸ਼ਾਂ ਲਈ ਮਾੜੀ ਹੈ, ਮਰਨੇ ਆਮ ਲੋਕ ਨੇ, ਪਰ ਇਹਦੇ ਵਿੱਚ ਨੁਕਸਾਨ ਜਿਹੜਾ ਉਧਰ ਵੀ Punjab ਦਾ ਹੋ ਰਿਹਾ ਤੇ ਇੱਧਰ ਵੀ Punjab ਦਾ ਹੋ ਰਿਹਾ। ਇਸ ਕਰਕੇ ਅਸੀਂ ਤੇ ਸਤਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਜੰਗ ਨਹੀਂ ਹੋਣੀ ਚਾਹੀਦੀ।
ਚਲੋ ਮੁੜ ਕੇ ਆਨੇ ਬਾਜਵਾ ਸਾਹਿਬ। ਇੱਧਰ ਹਲਕਾ ਵਿਧਾਇਕ ਜਿਹੜੇ ਆ ਬਲਵਿੰਦਰ ਸਿੰਘ ਧਾਲੀਵਾਲ ਹੋਣੀ ਵੀ ਇਸ ਪਿੰਡ ਵਿੱਚ ਪਹੁੰਚੇ ਹੋਏ ਆ, ਕਿਉਂਕਿ ਅੱਜ ਫਗਵਾੜਾ ਬੰਦ ਜਿਹੜਾ ਜਲੰਧਰ ਨੂੰ ਰੈੱਡ ਜ਼ੋਨ ਰੈੱਡ ਅਲਰਟ ਕੀਤਾ ਹੋਇਆ। ਇੱਥੇ MLA ਸਾਹਿਬ ਵੀ ਪਹੁੰਚੇ ਹੋਏ ਆ, ਧਾਲੀਵਾਲ ਸਾਹਿਬ। ਧਾਲੀਵਾਲ ਸਾਹਿਬ, ਵਿਧਾਨ ਸਭਾ ਹਲਕਾ ਤੁਹਾਡਾ ਹੀ ਪੈਂਦਾ ਹੈਗਾ, ਜਿਹੜਾ ਜਲੰਧਰ ਦੇ ਵਿੱਚ ਰੈੱਡ ਅਲਰਟ ਹੋ ਗਿਆ, ਹੁਣ ਫਗਵਾੜਾ ਦੇ ਵਿੱਚ ਵੀ ਜਿਹੜਾ ਜ਼ਿਲ੍ਹਾ ਕਪੂਰਥਲਾ ਨੂੰ ਵੀ ਜਿਹੜਾ ਬੰਦ ਕਰਵਾ ਦਿੱਤਾ ਗਿਆ DC ਸਾਹਿਬ ਨੂੰ। ਲੱਗਦਾ ਕਿਤੇ ਨਾ ਕਿਤੇ ਪੈਨਿਕ ਹੈਗਾ ਲੋਕਾਂ ਦੇ ਵਿੱਚ ਇਸ ਨੂੰ ਲੈ ਕੇ ਜਿਹੜਾ ਅੱਜ ਬੰਦ ਕਰਵਾ ਦੇ?
ਕਿਉਂਕਿ ਮੈਨੂੰ ਵੀ ਪਤਾ ਲੱਗਿਆ ਸੀ ਇੱਕ ਦੋ ਘੰਟਾ ਕੁ ਪਹਿਲਾਂ ਵੀ ਇਸ ਤਰ੍ਹਾਂ ਮਾਰਕੀਟ ਵਗੈਰਾ ਬੰਦ ਕਰਵਾ ਰਹੇ, ਬਾਜ਼ਾਰ ਬੰਦ ਕਰ ਰਹੇ, ਪਰ ਕਿਉਂਕਿ ਜਿਸ ਤਰ੍ਹਾਂ ਕਿ ਜਿਹੜੀ ਆ ਘਟਨਾ ਹੈਗੀ, ਆਪਾਂ ਦੇਖਦੇ ਹੈਗੇ ਕਿ ਸਾਡੇ ਪ੍ਰੇਮਪੁਰ ਹਲਕੇ ਪਿੰਡ ਦੀ ਜਿਹੜਾ ਹੈਗਾ ਖੇਤ ਹੈਗੇ ਨੇ, ਔਰ ਇਹ ਦੇਖਣ ਤੋਂ ਲੱਗਦਾ ਕਿ ਇੱਥੇ ਜੋ ਵੀ ਮਿਜ਼ਾਈਲ ਆ ਕੇ ਗਿਰੀ ਹੈਗੀ ਹੈ ਤਾਂ ਉਹਨੇ ਕਾਫੀ ਯਾਨੀ ਕਿ ਇਹਦੇ ਵਿੱਚ ਡੂੰਘਾ ਟੋਆ ਪਾਇਆ ਔਰ ਕਾਫੀ ਦੂਰ ਦੂਰ ਤੱਕ ਇਹਦੇ ਜਿਹੜੇ ਪੀਸ ਗਏ ਨੇ, ਜਿਹੜੇ ਡਲੇ ਮਿੱਟੀ ਦੇ ਗਏ ਹੈਗੇ ਨੇ। ਤੇ ਇਸ ਕਰਕੇ ਇਹ ਬੜੇ ਯਾਨੀ ਕਿ ਪਰਮਾਤਮਾ ਦੀ ਕਿਰਪਾ ਦੇ ਹੈਗੀ ਹੈ ਕਿ ਇਹ ਕਿਸੇ ਰਿਹਾਇਸ਼ੀ ਹਲਕੇ ਦੇ ਵਿੱਚ ਨਹੀਂ ਗਈ ਜਾਂ ਕਿਸੇ ਮਕਾਨ 'ਤੇ ਨਹੀਂ ਗਿਰੀ ਕੋਈ, ਨਹੀਂ ਤਾਂ ਕੋਈ ਜਾਨੀ ਮਾਲੀ ਨੁਕਸਾਨ ਹੋ ਸਕਦਾ ਸੀਗਾ। ਉਸ ਕੇ ਜਿੱਥੋਂ ਤੱਕ ਆਪਾਂ ਸਾਰੇ ਜਾਣਦੇ ਹੈਗੇ ਕਿ ਪਿਛਲੇ ਕਾਫੀ ਦਿਨਾਂ ਤੋਂ ਜਿਹੜੀ ਇਹ ਜਦੋਂ ਤੋਂ ਪਹਿਲਗਾਮ ਵਾਲਾ ਜਿਹੜਾ ਇੰਸੀਡੈਂਟ ਹੋਇਆ ਸੀ, ਉਦੋਂ ਤੋਂ ਹੀ ਸਾਡੇ ਜਿਹੜੇ ਰਿਲੇਸ਼ਨ ਇਸ ਤਰ੍ਹਾਂ ਦੇ ਚੱਲ ਰਹੇ। ਪਹਿਲਾਂ ਰਿਲੇਸ਼ਨ ਖਰਾਬ ਰਹਿੰਦੇ ਨੇ, ਪਰ ਉਦੋਂ ਤੋਂ ਥੋੜ੍ਹਾ ਜ਼ਿਆਦਾ ਚੱਲ ਰਿਹਾ ਸੀਗਾ। ਔਰ ਸਾਰੇ ਲੋਕ ਐਕਸਪੈਕਟ ਕਰਦੇ ਸੀਗੇ ਕੋਈ ਇੱਕ ਇਸ ਤਰ੍ਹਾਂ ਦੀ ਕੋਈ ਨਾ ਕੋਈ ਜਿਹੜਾ ਹੈਗਾ ਜਿਹੜਾ ਤਣਾਅ ਜਿਹੜਾ ਹੋਰ ਵਧੇਗਾ। ਤੋਂ ਆਪਾਂ ਦੇਖਦੇ ਹਾਂ ਕਿ ਪਰਸੋਂ ਜਿਹੜਾ ਹੈਗਾ ਜਿੱਥੇ ਸਾਰੇ Punjab ਵਿੱਚ ਜਿੱਥੇ ਮੌਕ ਡਰਿਲ ਕੀਤੀ ਗਈ ਹੈ, ਉੱਥੇ ਹੀ ਸਾਡੇ ਦੇਸ਼ ਦੀਆਂ ਫੌਜਾਂ ਵੱਲੋਂ ਜਿਹੜਾ ਹੈਗਾ ਪਾਕਿਸਤਾਨ ਦੇ ਜਿਹੜੇ ਕੱਟੜਪੰਥੀ ਜਿਹੜੇ ਉਹਨਾਂ ਦੇ ਕੈਂਪ ਸੀਗੇ ਉਹਨਾਂ ਨੂੰ ਡਿਸਟਰੋਏ ਕੀਤਾ ਗਿਆ। ਤਾਂ ਉਸ ਤੋਂ ਬਾਅਦ ਉਹਨਾਂ ਵੱਲੋਂ ਰਿਟੇਲੀਏਟ ਕੀਤਾ ਗਿਆ। ਲਗਭਗ ਪਰਸੋਂ ਸਾਡੇ 12 ਸਿਟੀਜ਼ ਦੇ ਵਿੱਚ ਜਿਹੜਾ ਹੈਗਾ ਇਸ ਤਰ੍ਹਾਂ ਮਿਜ਼ਾਈਲ ਅਟੈਕ ਹੋਏ ਸੀਗੇ। ਤਾਂ ਇਸ ਕਰਕੇ ਕਾਫੀ ਜਿੱਥੇ ਪੈਨਿਕ ਵੀ ਕ੍ਰੀਏਟ ਹੋਇਆ ਹੈਗਾ, ਲੋਕਾਂ ਦੇ ਡਰ ਵੀ ਹੈਗਾ। ਔਰ ਜਿਹੜੇ ਕੱਲ੍ਹ ਦੇ ਇੰਸੀਡੈਂਟ ਆ, ਸਾਡਾ ਜਿਹੜਾ ਬੰਬ ਇੱਥੇ ਆਇਆ, ਮਿਜ਼ਾਈਲ ਆਈ ਹੈਗੀ, ਉਹਦੇ ਨਾਲ ਲੋਕਾਂ ਦੇ ਆਸ-ਪਾਸ ਦੇ ਪਿੰਡ ਜਿੰਨੇ ਵੀ ਹੈਗੇ ਉਹਨਾਂ ਵਿੱਚ ਪੈਨਿਕ ਕ੍ਰੀਏਟ ਹੋਇਆ। ਪਰ ਫਿਰ ਵੀ ਕਿਉਂਕਿ ਇਹ ਲਾਈਫ ਦਾ ਪਾਰਟ ਐਂਡ ਪਾਰਸਲ ਹੈਗਾ, ਸਾਨੂੰ ਸਾਰਿਆਂ ਨੂੰ ਇਕਜੁੱਟਤਾ ਦੇ ਨਾਲ ਔਰ ਬਿਨਾਂ ਘਬਰਾਏ, ਬਿਨਾਂ ਕਿਸੇ ਪੈਨਿਕ ਕ੍ਰੀਏਟ ਕੀਤੇ ਸਾਨੂੰ ਕਿਸੇ ਪ੍ਰਕਾਰ ਦੀ ਕੋਈ ਸਿਚੁਏਸ਼ਨ ਹੁੰਦੀ ਉਹਦਾ ਸਾਹਮਣਾ ਕਰਨਾ ਚਾਹੀਦਾ। ਉਹਦੇ ਵਾਸਤੇ ਐਡਮਿਨਿਸਟ੍ਰੇਸ਼ਨ, ਬੇਸ਼ੱਕ ਜੋ ਵੀ ਪੋਲੀਟੀਕਲ ਪਾਰਟੀ ਜਾਂ ਸਾਡੇ ਜਿੰਨੇ ਵੀ ਦੇਸ਼ ਵਾਸੀ ਹੈਗੇ ਜਾਂ Punjab ਵਾਸੀ ਹੈਗੇ, ਸਾਰੇ ਇਸ ਵਾਸਤੇ ਤਿਆਰ ਹੈਗੇ ਨੇ, ਕਿਉਂਕਿ ਸਭ ਤੋਂ ਪਹਿਲਾਂ ਸਾਡਾ ਅੱਗੇ ਦੇਸ਼ ਹੁੰਦਾ ਹੈਗਾ, ਦੇਸ਼ ਵਾਸਤੇ ਹਰ ਪ੍ਰਾਣੀ ਜਿਹੜਾ ਹੈਗਾ ਆਪਣੀ ਕੁਰਬਾਨੀ ਦੇਣ ਨੂੰ ਤਿਆਰ ਰਹਿੰਦਾ ਹੈਗਾ। ਤਾਂ ਇਸ ਕਰਕੇ ਅੱਜ ਦੇ ਸਮੇਂ ਵਿੱਚ ਮੈਂ ਇੱਕੋ ਹੀ ਕਹੂੰਗਾ ਕਿ ਪੈਨਿਕ ਕ੍ਰੀਏਟ ਕਰਨ ਦੀ ਜ਼ਰੂਰਤ ਨਹੀਂ ਹੈਗੀ ਜੇ ਕੋਈ ਇਸ ਤਰ੍ਹਾਂ ਦੀ ਕੋਈ ਗੱਲ ਆਊਗੀ ਤਾਂ ਸਾਰੇ ਆਪਾਂ ਇਕੱਠੇ ਹੋ ਕੇ ਜਿਹੜਾ ਹੈਗਾ ਉਹਨਾਂ ਦਾ ਸਾਹਮਣਾ ਕਰਾਂਗੇ। ਔਰ ਬਾਕੀ ਸਮੇਂ-ਸਮੇਂ ਸਿਰ ਜਿਹੜਾ ਐਡਮਿਨਿਸਟ੍ਰੇਸ਼ਨ ਨੂੰ ਹੈਗਾ, ਜਿਹੜਾ ਸੋਸ਼ਲ ਮੀਡੀਆ ਤੇ ਕਈ ਵਾਰੀ ਫੇਕ ਨਿਊਜ਼ ਆ ਰਹੀਆਂ ਹੈਗੀਆਂ ਜਾਂ ਉਹ ਆ ਰਹੀਆਂ, ਉਹਨਾਂ ਤੇ ਕੰਟਰੋਲ ਕਰਨਾ ਚਾਹੀਦਾ, ਕਿਉਂਕਿ ਉਹਦੇ ਨਾਲ ਪੈਨਿਕ ਕ੍ਰੀਏਟ ਹੁੰਦਾ ਹੈਗਾ। ਕਿਉਂਕਿ ਇੱਕ ਆਦਮੀ ਨੇ ਕੋਈ ਮੈਸੇਜ ਪੜ੍ਹਦਾ ਤਾਂ ਜਿੰਨੇ ਆਪਣੇ ਰਿਸ਼ਤੇਦਾਰ ਵਗੈਰਾ ਉਹ ਗਾਹਾਂ ਦੀ ਗਾਹਾਂ WhatsApp message ਪਾ ਕੇ ਗਾਹਾਂ ਇਸ ਤਰ੍ਹਾਂ ਦੇ ਰਿਊਮਰ ਫੈਲਾਉਂਦੇ ਹੈਗੇ। ਤਾਂ ਇਸ ਕਰਕੇ ਗੌਰਮੈਂਟ ਨੂੰ ਸਭ ਤੋਂ ਪਹਿਲਾਂ ਤਾਂ ਜਿਹੜੇ ਇਹ ਸੋਸ਼ਲ ਮੀਡੀਆ ਤੇ ਜਿਹੜਾ ਫੇਕ ਨਿਊਜ਼ ਚੱਲਦੀ ਹੈਗੀ ਆ, ਉਹਨਾਂ ਤੇ ਕੰਟਰੋਲ ਕਰਨਾ ਚਾਹੀਦਾ, ਕਿਉਂਕਿ ਲੋਕ ਜਿਹੜਾ ਇਹਦੋਂ ਇੰਨਾ ਗਲਤ ਜਿਹੜਾ ਰਿਊਮਰਸ ਫੈਲ ਰਹੇ ਹੈਗੇ। ਤਾਂ ਇਸ ਕਰਕੇ ਮੈਂ ਆਪਣੇ ਵੱਲੋਂ ਸਾਡੇ ਫਗਵਾੜਾ ਹਲਕੇ ਦੇ ਪਿੰਡ ਵਾਸੀਆਂ ਨੂੰ ਵੀ, ਸ਼ਹਿਰ ਵਾਸੀਆਂ ਨੂੰ ਵਿਸ਼ਵਾਸ ਦਿੰਦਾ ਕਿ ਅਸੀਂ ਸਾਰੀ ਐਡਮਿਨਿਸਟ੍ਰੇਸ਼ਨ ਔਰ ਸਾਰੇ ਹੀ ਜਿੰਨੇ ਸਾਰੇ ਵਾਸੀ ਅਸੀਂ ਇਕਜੁੱਟ ਹੋ ਕੇ ਜਿਹੜਾ ਹੈਗਾ ਕਿਸੇ ਪ੍ਰਕਾਰ ਦੀ ਸਥਿਤੀ ਦਾ ਸਾਹਮਣਾ ਕਰਨ ਵਾਸਤੇ ਤਿਆਰ ਖੜ੍ਹੇ ਹਾਂ। ਧੰਨਵਾਦ, thank you.
ਧੰਨਵਾਦ ਜੀ। ਇਹ ਸਨ ਸਰਦਾਰ ਬਲਵਿੰਦਰ ਸਿੰਘ ਧਾਲੀਵਾਲ, MLA ਵਿਧਾਇਕ ਨੇ ਜਿਹੜੇ ਵਿਧਾਨ ਸਭਾ ਹਲਕਾ ਫਗਵਾੜਾ ਤੋਂ, ਇਹ ਵੀ ਮੌਕੇ ਤੇ ਪਹੁੰਚੇ ਹੋਏ ਆ। ਦੇਖ ਸਕਦੇ ਹੋ ਤੁਸੀਂ ਤਸਵੀਰਾਂ ਦੇ ਵਿੱਚ 8 ਫੁੱਟ ਦੇ ਕਰੀਬ ਜਿਹੜਾ ਡੂੰਘਾ ਇਹ ਟੋਇਆ ਉਸ ਧਮਾਕੇ ਤੋਂ ਬਾਅਦ ਜਿਹੜਾ ਹੋਇਆ। ਇਹ ਕਈ ਪਿੰਡ ਜਿਹੜਾ ਇਹਨੂੰ ਨਾਲ ਲੱਗਦੇ ਆ ਇਹ, ਪਰ ਪਰਮਾਤਮਾ ਦਾ ਸ਼ੁਕਰ ਜ਼ਰੂਰ ਕਰਦੇ ਪਏ ਪਿੰਡ ਵਾਸੀ, ਕਿਉਂਕਿ ਵਸੋਂ ਤੋਂ ਬਾਹਰ ਜਿਹੜਾ ਆ ਇਹ ਖੱਤਿਆਂ ਦੇ ਵਿੱਚ ਜਿਹੜਾ ਧਮਾਕਾ ਹੋਇਆ, ਜਿਹੜਾ ਇਹ ਬਲਾਸਟ ਹੋਇਆ ਹੈਗਾ, ਉਸ ਤੋਂ ਬਾਅਦ ਜਿਹੜੇ ਸਮੱਗਰੀ ਸੀਗੀ ਜਿਹੜੀ ਬਲਾਸਟ ਹੋਈ ਆ, ਉਹ ਹੁਣ ਜ਼ਰੂਰ ਜਿਹੜੇ ਪਿੰਡ ਵਾਸੀ ਹੈ ਜਾਂ ਪੁਲਿਸ ਪ੍ਰਸ਼ਾਸਨ ਜਿਹੜਾ ਮੌਕੇ 'ਤੇ ਪਹੁੰਚਿਆ ਸੀਗਾ, ਉਹਨਾਂ ਵੱਲੋਂ ਕਬਜ਼ੇ ਵਿੱਚ ਲੈ ਕੇ ਹੁਣ ਉਹ ਥਾਣੇ ਦੇ ਵਿੱਚ ਜਿਹੜਾ ਲੈ ਗਏ ਆ ਤੇ ਉਹਦੀ ਜਾਂਚ ਜਿਹੜੀ ਕੀਤੀ ਜਾ ਰਹੀ ਹੈ। ਪਰ ਜ਼ਰੂਰ ਹੁਣ ਫਗਵਾੜਾ ਜਿਹੜਾ ਬੰਦ ਕਰਵਾ ਦਿੱਤਾ ਗਿਆ, ਜ਼ਿਲ੍ਹਾ ਕਪੂਰਥਲਾ ਜਿਹੜਾ ਬੰਦ ਕਰਵਾ ਦਿੱਤਾ ਗਿਆ, ਉਸ ਤੋਂ ਬਾਅਦ ਜਲੰਧਰ ਹੈ ਜਿਹੜਾ ਉਹ ਰੈੱਡ ਅਲਰਟ ਕਰ ਦਿੱਤਾ ਗਿਆ। ਕਿਤੇ ਨਾ ਕਿਤੇ ਜ਼ਰੂਰ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਜਿਹੜਾ ਜ਼ਰੂਰ ਬਣਦਾ ਪਿਆ ਹੈ। ਪਿੰਡ ਦੀ ਵਸੋਂ ਜਿਹੜੀ ਹੈ ਉਹ ਵੀ ਨਾਲ ਨਾਲ ਲੱਗਦੇ ਹੈਗੇ, ਕਈ 4-5 ਪਿੰਡ ਜਿਵੇਂ ਦੱਸਦੇ ਪਏ ਸੀਗੇ ਕਿਸਾਨ ਆਗੂ ਕਿ ਇੱਥੇ ਹੈਗੇ ਆ, ਪਰ ਹਾਲੇ ਵੀ ਜਿਹੜੇ ਨੌਜਵਾਨ ਆ, ਉੱਧਰ ਦਿਖਾ ਦਈਏ ਤੁਹਾਨੂੰ ਤਸਵੀਰਾਂ ਦੇ ਵਿੱਚ, ਨੌਜਵਾਨ ਜਿਹੜਾ ਹੈ ਜ਼ਰੂਰ ਖੇਤਾਂ ਦੇ ਵਿੱਚ ਦੇਖ ਰਿਹਾ ਕਿ ਸਮੱਗਰੀ ਜਿਹੜੀ ਇੱਥੇ ਬਲਾਸਟ ਹੋਇਆ ਸੀਗਾ, ਉਸ ਤੋਂ ਬਾਅਦ ਕਈ ਸਮੱਗਰੀ ਦੂਰ ਦੂਰ ਤੱਕ ਖਿਲ ਰਹੀ ਹੈਗੀ ਹੈ। ਕੁਛ ਜ਼ਰੂਰ ਇੱਥੋਂ ਇਕੱਠੀ ਕਰਕੇ ਪੁਲਿਸ ਪ੍ਰਸ਼ਾਸਨ ਜਿਹੜਾ ਆਪਣੇ ਨਾਲ ਲੈ ਗਿਆ ਹੈਗਾ। ਤੇ ਇਸ ਤੋਂ ਇਲਾਵਾ ਵੀ ਹਾਲੇ ਵੀ ਜਿਹੜੇ ਆ ਨੌਜਵਾਨ ਜਿਹੜੇ ਆ ਖੇਤਾਂ ਦੇ ਵਿੱਚ ਦੇਖ ਰਹੇ ਆ ਕਿ ਇਹ ਧਮਾਕੇ ਤੋਂ ਬਾਅਦ ਜਿਹੜੀ ਸਮੱਗਰੀ ਖਿਲਰੀ ਹੋਈ ਹੈ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ, ਦੇਖਦੇ ਆ ਕਿ ਕੁਛ ਉਹਨਾਂ ਨੂੰ ਇੱਥੋਂ ਮਿਲਦਾ ਪਿਆ, ਕਿਉਂਕਿ ਧਮਾਕੇ ਤੋਂ ਬਾਅਦ ਜਦੋਂ ਇਹ ਜੋ ਵੀ ਸਮੱਗਰੀ ਸੀਗੀ ਜਦੋਂ ਫਟਿਆ ਹੈ, ਉਸ ਤੋਂ ਬਾਅਦ ਜਿਹੜਾ ਕਾਫੀ ਦੂਰ ਦੂਰ ਤੱਕ ਉਹਦੇ ਪਾਰਟਸ ਆ ਜਿਹੜੇ ਖਿਲ ਰਹੇ ਆ। ਕੁਛ ਨੌਜਵਾਨ ਇੱਥੇ ਦੇਖਦੇ ਪਏ ਆ, ਪੁੱਛ ਲੈਂਦੇ, ਭਾਜੀ ਕੁਛ ਮਿਲਿਆ ਕੋਈ ਜਿਹੜਾ ਇਹ ਧਮਾਕਾ ਹੋਇਆ ਤੁਸੀਂ ਦੇਖਦੇ ਪਏ ਆ?
ਹਾਂਜੀ ਹਾਂਜੀ, ਆਹੀ ਸਮਾਨ ਮਿਲਿਆ ਜੀ।
ਬਹੁਤ ਦੂਰ ਦੂਰ ਤੱਕ ਮਤਲਬ ਬਲਾਸਟ ਤੋਂ ਬਾਅਦ ਇਹ ਖਿਲ ਰਿਹਾ ਸਮਾਨ।
ਹਾਂਜੀ ਹਾਂਜੀ ਭਾਜੀ, ਆਹ ਦੇਖੋ ਚਾਰ ਚਾਰ ਖੇਤ ਟਪਾਤੇ ਆ। ਹਾਂਜੀ।
ਤੁਹਾਡਾ ਇਹੀ ਪਿੰਡ ਹੈ?
ਨਹੀਂ ਨਹੀਂ, ਸਾਡਾ ਪਿੰਡ ਰਹੱਲੀ ਆ ਜੀ।
ਤੇ ਉੱਥੇ ਤੱਕ ਵੀ ਇਹ ਧਮਾਕੇ ਦੀ ਆਵਾਜ਼ ਸੁਣੀ ਸੀਗੀ?
ਹਾਂਜੀ ਹਾਂਜੀ, ਪੂਰੀ। ਹਾਂਜੀ, ਉਹੀ ਮੇਰਾ ਖਿਆਲ ਤਕਰੀਬਨ 2:30 ਵਜੇ ਦੀ ਗੱਲ ਆ ਜੀ ਇਹ।
ਹੂੰ ਉਸ ਵੇਲੇ ਮਤਲਬ ਹੋਇਆ।
ਹਾਂਜੀ।
ਕਿੰਨੇ ਕੁ ਕਿਲੋਮੀਟਰ ਇੱਥੋਂ ਪਿੰਡ ਪੈ ਜਾਂਦਾ ਤੁਹਾਡਾ?
ਇੱਥੋਂ ਸਾਡਾ ਹੈਗਾ ਜੀ ਉਹੀ ਮੈਂ ਨਹੀਂ 10 ਤਾਂ ਨਹੀਂ ਹੋਣਾ, 7-8 ਕੁ ਹੋਣਾ ਜੀ।
ਮਤਲਬ ਐਡੇ 7-8 ਕਿਲੋਮੀਟਰ ਤੋਂ ਦੂਰ ਤੱਕ ਧਮਾਕੇ ਦੀ ਆਵਾਜ਼ ਸੁਣੀ ਹੈ।
ਹਾਂਜੀ ਹਾਂਜੀ, ਇੰਨੀ ਕੁ ਤਾਂ ਸੁਣ ਗਈ ਹੈ ਜੀ।
ਹੂੰ ਹੂੰ ਤੇ ਉਸ ਟਾਈਮ ਪਤਾ ਲੱਗਾ ਸੀਗਾ ਕਿ ਇਹ ਬਲਾਸਟ ਜਿਹੜਾ ਹੈ ਇਸੇ ਧਮਾਕੇ ਦਾ ਹੋ ਸਕਦਾ ਜਾਂ ਮਿਸਾਈਲ ਦਾ ਜਾਂ ਜਿਹੜਾ ਵੀ ਇੱਥੇ ਬੰਬ ਨੁਮਾ ਚੀਜ਼ ਜੋ ਵੀ ਡਿੱਗੀ ਹੈਗੀ ਹੈ?
ਹਾਂਜੀ। ਨਹੀਂ, ਉਹ ਪਤਾ ਨਹੀਂ ਲੱਗਾ ਉਹਦਾ।
ਉਸ ਵੇਲੇ ਬਸ ਧਮਾਕੇ ਦੀ ਆਵਾਜ਼ ਹੀ ਸੁਣੀ ਤੁਸੀਂ?
ਧਮਾਕੇ ਦੀ ਆਵਾਜ਼ ਸੁਣੀ ਸਿਰਫ ਜੀ ਬਸ ਆਪਾਂ। ਹਾਂਜੀ।
ਪਰ ਪਤਾ ਤਾਂ ਸੀਗਾ ਵੀ ਇਹਦਾ ਹੀ ਹੋਣਾ ਆ, ਹੋਰ ਤਾਂ ਕੁਝ ਨਾ।
ਕਿਹੋ ਜਿਹਾ ਮਾਹੌਲ, ਕਿਹੋ ਜਿਹਾ ਹੁਣ ਆਲੇ ਦੁਆਲੇ ਦੇ ਪਿੰਡਾਂ ਵਿੱਚ ਬਣਿਆ?
ਡਰੇ ਹੋਏ ਜੀ ਸਾਰੇ। ਹੁਣ ਤਾਂ ਤਕਰੀਬਨ ਦਿਲਾਂ 'ਚ ਡਰੇ ਪੈ ਗਿਆ ਆਹ ਦੇਖ ਕੇ। ਹੁਣ ਲਾਈਟਾਂ ਬੰਦ ਕਰ ਦਿੰਦੇ ਤਾਂ ਡਰੇ ਪੈ ਗਿਆ ਵੀ ਹੁਣ ਪਤਾ ਨਹੀਂ ਕੀ ਅੱਗੇ ਹੋਣਾ ਹੈ ਜੀ। ਹਾਂਜੀ ਹਾਂਜੀ।
ਬਾਜ਼ਾਰ ਹੁਣ ਜਿਵੇਂ ਅੱਜ ਫਗਵਾੜਾ ਵੀ ਬੰਦ ਕਰਾਤਾ, ਜ਼ਿਲ੍ਹਾ ਕਪੂਰਥਲੇ ਦੀ ਦੁਕਾਨਾਂ ਵੀ ਸਰ ਬੰਦ ਕਰਵਾ ਦਿੱਤੀਆਂ, ਜਲੰਧਰ ਨੂੰ ਰੈੱਡ ਜ਼ੋਨ ਦੇ ਵਿੱਚ ਕਰ ਦਿੱਤਾ। ਲੱਗਦਾ ਕਿਤੇ ਨਾ ਕਿਤੇ ਡਰ ਦਾ ਮਾਹੌਲ, ਪੈਨਿਕ ਦਾ ਮਾਹੌਲ ਬਣਦਾ ਪਿਆ ਲੋਕਾਂ 'ਚ?
ਪੂਰਾ ਜੀ ਪੂਰਾ ਡਰੇ ਹੋਈ ਆ ਸਾਰੇ ਹੀ। ਆਹ ਦੇਖ ਲਓ ਤੁਹਾਡੇ ਸਾਹਮਣੇ ਹੀ ਆ, ਸਾਰੇ ਡਰੇ ਹੋ ਆ। ਪਿੰਡਾਂ ਦੇ ਵਿੱਚ ਤਾਂ ਜ਼ਿਆਦਾ ਹੀ ਡਰ ਪੈ ਗਿਆ ਆ ਵੀ ਪਤਾ ਨਹੀਂ ਕੀ ਹੋਣਾ ਹੈ ਜੀ। ਹਨਾ ਜੀ, ਡਰ ਹੈਗਾ ਪੂਰਾ ਜੀ।
ਚਲੋ, ਸੁਣ ਸਕਦੇ ਹੋ ਤੁਸੀਂ ਜਿਹੜੇ ਨੌਜਵਾਨ ਵੀ ਆ ਜਾਂ ਜਿਹੜੇ ਪਿੰਡ ਵਾਸੀ ਵੀ ਆ, ਦੱਸਦੇ ਪਏ ਆ ਕਿ ਇਸ ਧਮਾਕੇ ਤੋਂ ਬਾਅਦ ਡਰ ਦਾ ਮਾਹੌਲ ਜ਼ਰੂਰ ਹੈ, ਡਰ ਜ਼ਰੂਰ ਪੈ ਗਿਆ ਹੈ ਇੱਥੇ। ਹਾਲੇ ਵੀ ਜਿਹੜੀ ਹੈ ਇਹ ਜਿਹੜੇ ਬਲਾਸਟ ਤੋਂ ਬਾਅਦ ਜਿਹੜੀ ਸਮੱਗਰੀ ਹੈ ਉਹ ਕਾਫੀ ਦੂਰ ਦੂਰ ਤੱਕ ਖਿਲਰੀ ਹੋਈ ਹੈ ਤੇ ਲੋਕ ਜਿਹੜੇ ਆ ਹੁਣ ਖੱਤਿਆਂ ਦੇ ਵਿੱਚ ਆਪ ਹੀ ਇਕੱਠਾ ਕਰ ਰਹੇ ਆ ਜਿਹੜਾ ਵੀ ਬਲਾਸਟ ਜਿਸ ਵੀ ਚੀਜ਼ ਦਾ ਹੋਇਆ ਸੀਗਾ, ਤੇ ਜਿਹੜੇ ਬਾਕੀ ਸਮੱਗਰੀ ਸੀਗੀ ਉਹ ਜ਼ਰੂਰ ਪੁਲਿਸ ਪ੍ਰਸ਼ਾਸਨ ਆਪਣੇ ਨਾਲ ਲੈ ਗਿਆ। ਪਵਨ ਭਨੋਟ ਦੇ ਨਾਲ ਮਨੀਸ਼ ਬਾਵਾ, ਫਗਵਾੜਾ।